ਜ਼ਿੰਦਗੀ ਦੇ ਵਿੱਚ ਹਰ ਦਿਨ ਜਦੋਂ ਉੱਠਦੇ ਹਾਂ ਨਾ, ਤਾਂ ਬਹੁਤ ਖੁਸ਼ ਹੁੰਦੇ ਹਾਂ ਕਿ ਅੱਜ ਇੱਕ ਨਵਾਂ ਦਿਨ ਹੈ, ਨਵੀਂ ਸ਼ੁਰੂਆਤ ਹੈ। ਪਰ ਅਸਲ ਦੇ ਵਿੱਚ ਸੱਚ ਤਾਂ ਇਹ ਹੈ ਕਿ ਉਹ ਦਿਨ ਜ਼ਿੰਦਗੀ ਦੇ ਵਿੱਚੋਂ ਘਟ ਗਿਆ ਹੈ। ਸੋ ਅਸਲ ਦੇ ਵਿੱਚ ਜ਼ਿੰਦਗੀ ਛੋਟੀ ਹੋ ਰਹੀ ਹੈ। ਜਨਮ ਦਿਨ ਆਉਂਦਾ ਹੈ, ਇਸੇ ਤਰ੍ਹਾਂ ਬਹੁਤ ਖੁਸ਼ ਹੁੰਦੇ ਹਾਂ ਕਿ ਉਮਰ ਵੱਧ ਰਹੀ ਹੈ, ਪਰ ਅਸਲ ਦੇ ਵਿੱਚ ਉਮਰ ਘਟ ਰਹੀ ਹੈ, ਕਿਉਂਕਿ ਉਹ ਇੱਕ ਸਾਲ ਜ਼ਿੰਦਗੀ ਦੇ ਵਿੱਚੋਂ ਦੀ ਘਟ ਗਿਆ ਹੈ। ਪਰ ਫੇਰ ਵੀ ਆਪਾਂ ਇਸ ਗੱਲ ਨੂੰ ਸਮਝਦੇ ਹੀ ਨਹੀਂ। ਇੱਕ ਹੋਰ ਐਗਜ਼ਾਮਪਲ ਲਈਏ ਤਾਂ ਘਰ ਦੇ ਵਿੱਚ ਜਾਂ ਯਾਰਾਂ ਮਿੱਤਰਾਂ ਦੇ ਵਿੱਚ, ਫੈਮਿਲੀ ਦੇ ਵਿੱਚ ਬੈਠੇ ਹੋਈਏ ਤਾਂ ਗੱਲ ਕਰੀਏ, ਜੇ ਕਿਸੇ ਦੀ ਮੌਤ ਦੀ ਗੱਲ ਕਰੀਏ ਨਾ, ਤਾਂ ਵੱਡੇ ਬਜ਼ੁਰਗ ਨੇ ਜਿਹੜੇ ਉਹ ਕਹਿੰਦੇ ਨੇ, ਚੁੱਪ ਕਰਕੇ ਬੈਠ ਜਾ, ਇੱਦਾਂ ਨਹੀਂ ਕਹੀਦਾ ਹੁੰਦਾ। ਕਿਉਂ? ਅਸਲ ਦੇ ਵਿੱਚ ਸੱਚ ਤਾਂ ਇਹ ਹੈ ਨਾ ਕਿ ਮੌਤ ਹੀ ਸੱਚ ਹੈ, ਜੀਣਾ ਤਾਂ ਝੂਠ ਹੈ। ਪਰ ਆਪਾਂ ਜੀਵਨ ਨੂੰ ਹੀ ਫੜ ਕੇ ਬੈਠੇ ਹਾਂ, ਜਦ ਕਿ ਮੌਤ ਸਿਰ ਤੇ ਮੰਡਰਾ ਰਹੀ ਹੈ ਤੇ ਕਦੀ ਵੀ ਆ ਸਕਦੀ ਹੈ। ਇਸ ਕਰਕੇ ਜੀਵਨ ਦੇ ਇਸ ਸੱਚ ਮੌਤ ਨੂੰ ਪਛਾਣੀਏ ਅਤੇ ਆਪਣਾ ਸਮਾਂ ਬਰਬਾਦ ਨਾ ਕਰੀਏ, ਕਿਉਂਕਿ ਮੌਤ ਸਿਰ ਤੇ ਮੰਡਰਾ ਰਹੀ ਹੈ, ਪਤਾ ਨਹੀਂ ਕਦੋਂ ਆ ਜਾਣੀ ਹੈ। ਹਰ ਪਲ, ਹਰ ਸੁਆਸ ਦੇ ਨਾਲ ਉਸ ਪਰਮਾਤਮਾ ਨੂੰ ਯਾਦ ਕਰੀਏ। ਹੋਰ ਪਦਾਰਥਾਂ ਦੇ ਵਿੱਚ ਆਲੇ ਦੁਆਲੇ ਐਵੇਂ ਭੱਜੀ ਨਾ ਜਾਈਏ। ਉਸ ਪਰਮਾਤਮਾ ਨੂੰ ਹਰ ਚੀਜ਼ ਦੀ ਫਿਕਰ ਹੈ। ਉਹ ਪਰਮਾਤਮਾ ਹਰ ਚੀਜ਼ ਸਾਡੀ ਲੋੜ ਅਨੁਸਾਰ ਸਾਨੂੰ ਦੇ ਰਿਹਾ ਹੈ। ਆਪਾਂ ਆਪਣੇ ਜੀਵਨ ਦਾ ਮਨੋਰਥ ਸਮਝਦੇ ਹੋਏ ਉਸ ਪਰਮਾਤਮਾ ਨਾਲ, ਉਸ ਗੁਰੂ ਦੇ ਸ਼ਬਦ ਦੇ ਨਾਲ ਜੁੜੀਏ, ਤਾਂ ਕਿ ਇਹ ਜੀਵਨ ਦਾ ਮਨੋਰਥ ਜਿਹੜਾ ਹੈ ਉਹ ਪੂਰਾ ਹੋ ਸਕੇ।